ਬੀਖੂ ਜੀ ਤੁਮ ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰਮਾਨੀਆਂ ਭੇਜਿਆ ਸੀ ਉਥੇ 9 ਮਹੀਨੇ ਹੋਏ ਨੇ ਗਏ ਨੇ 9 ਮਹੀਨਾ ਬਾਅਦ ਉਹਨਾਂ ਦੀ ਜਿਹੜੀ ਡੈਡ ਬੋਡੀ ਅੱਜ ਪਿੰਡ ਪਹੁੰਚ ਰਹੀ ਆ ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ ਤੇ ਜੇ ਇੱਥੇ ਬੱਚਾ ਨੂੰ ਰੋਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਪਰ ਇਹ ਜਿਹੜੀ ਘਟਨਾ ਵਾਪਰੀ ਆ ਇਸ ਸਾਰੇ ਨਗਰ ਵਾਸੀ ਤੇ ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਈ ਹੈ ਕਿਉਂਕਿ ਜਵਾਨ ਬੁੱਤ ਕਿਸੇ ਦਾ ਦੁਰ ਜਾਵੇ ਇਸ ਦੁਨੀਆ ਤੋਂ ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦੰ ਡੱਬੇ ਵਿੱਚ ਬੈ ਕੇ ਡੱਡ ਬੋਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ ਅਹੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜਰੂਰ ਕਰਨ ਪਰਵਾਰਿਕ ਗੱਲ ਕਰੀਏ ਤੇ ਪਰਵਾਰ ਦੇ ਮੈਂਬਰ ਜੇ ਕਿੰਨੇ ਪੈਰ ਪਰਾਣੇ ਤੇ ਪਿਤਾ ਜੀ ਕੀ ਕਰੇ ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਸੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਇੰਨੀ ਨਹੀਂ ਕਰ ਸਕਿਆ 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨੇ ਵੇਖਿਆ ਪਿਤਾ ਆਪਣੇ ਨੂੰ ਉਹ ਬਾਅਦ ਚ ਆਏ ਨੇ ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਹੀ ਇਹਨਾਂ ਨੇ ਮਗਰੋਂ ਵੀ ਇਦਾਂ ਚੁੱਕ ਚੁਗਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ ਤੇ ਚਲ ਜੇਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ ਕੀ ਮੰਗ ਕਰਦੇ ਪ੍ਰਸ਼ਾਸਨ ਅਸੀਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ ਜੀ ਵਿਆਹੇ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗੇਨ ਹੋ ਗਏ ਹੀ ਸੀ 7 ਮਹੀਨੇ ਹੋ ਗਏ ਹੀ ਗਏ ਨੂੰ ਸੁਦਾਮੀ ਨਾ ਜਾਣਦੇ ਆ ਹੀ ਗਏ ਨੋ ਤੇ ਆਪਣੇ ਵੱਲੋਂ ਤਾਂ ਹੀ ਕਮਾਈ ਕਰਕੇ ਕੱਲ੍ਹ ਹੀ ਚੱਕ ਚਕਾਗਰ ਲਾ ਕੇ 5 ਗਲਾਖ ਰੁਪਈਆ ਲਾਹੀ ਚੱਕ ਚਕਾ ਕੇ ਤੇ ਕਮਾਉਣ ਵਾਸਤੇ ਕੱਲ੍ਹ ਹੀ ਚਲੋ ਘਰ ਦੇ ਹਾਲਤ ਜਿਹੜੇ ਕੁਝ ਬਦਲ ਜਾਣਗੇ ਹਲਾਤ ਇਹਨਾਂ ਨੂੰ ਸੀ ਪਤਾ ਸਾਡੇ ਪੁੱਤ ਨੇ ਇਹ ਕੁਝ ਹੋਣਾ ਜਿੱਦਣ ਇਦਾਂ ਹੋਈ ਆ ਗੱਲ ਵੀ ਉਹਦੇ ਨਾਲ ਤੇ ਰਾਤ ਨੂੰ ਗੱਲ ਕੀਤੀ ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਲੀ ਪੈਣੀ ਨਾਲ ਘਬਰਾ ਰਹੋਂਦੀ ਆ ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ ਉਹ ਦਿਨ ਮਾਂ ਨੇ ਪੈਸੇ ਪਾਤੇ ਨੇ 200 ਰੁਪਈਆ ਵੀ ਪਾਇਆ ਉਹਨੂੰ ਔਰ ਉਹਦੇ ਵਿੱਚ ਪਿਆਲਾ ਦਵਾਈ ਲੈ ਤੇ ਫਿਰ ਥੋੜੇ ਦਿਨ ਬਾਅਦ ਫੇਰ ਆਂਦਾ ਮੈਨੂੰ ਅੱਜ ਜਿਆਦੀ ਘਬਰਾਹਟ ਹੋ ਰਹੀ ਹੈ ਤੇ ਕਾਲੀ ਪੈਣ ਰਹੀ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਂਡਿਆ ਆਂਦੀ ਪੁੱਤ ਤੂੰ ਇਦਾਂ ਕਰ ਨਹਾ ਤੋ ਕੇ ਤੇ ਲੰਮੀਆਂ ਪਾ ਤੇ ਰਸਟ ਕਰ ਕਰੇ ਤੂੰ ਠੀਕ ਹੋ ਜਾਏਗਾ ਘਬਰਾਹਟ ਪੈਣੀ ਆਂਦਾ ਇਥੇ ਨਾ ਆਸੀਜਨ ਦੀ ਵੀ ਥੋੜੀ ਜਿਹੀ ਕਮੀ ਆ ਇਹਨਾਂ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਹੋ ਜਣਾ ਹੈ ਇਹਨਾਂ ਤਾਂ ਸੋਚਿਆ ਹੀ ਨਹੀਂ ਮੰਦੇ ਵਿੱਚ ਤਾਂ ਆਪਣੇ ਹੁਣ ਤਾਂ ਜੰਗੇ ਕਮਾ ਵਾਸਤੇ ਭੇਜੀ ਦਾ ਕਮਾਈ ਵਾਸਤੇ ਭੇਜੀ ਦਾ ਕੀ ਹਾਲਤ ਹੀ ਮੰਨ ਸਭ ਚੁੱਕ ਝਕਾ ਕੇ ਮਾਂ ਚੜੀ ਦਾ ਕੀ ਰਹਿ ਗਿਆ ਕੁਛ ਨਹੀਂ ਲਾਕੀ ਟੁੱਟ ਗਿਆ ਸਾਰਾ ਚੁੱਕ ਝਕਾ ਬੜੇ ਔਕੇ ਪੁੱਤ ਪਾਲਿਆ ਇਹ ਦੋ ਭਰਾ ਸੀ ਦੂਜਾ 12 ਸਾਲ ਦਾ ਛੋਟਾ ਇਹੋ ਹੀ ਵੱਡਾ ਸੀ ਇਹਦੇ ਤੇ ਆਸਾਂ ਹੀ ਇਹਨੇ ਕਮੋਣਾ ਇਹ ਹੀ ਚੁੱਕ ਗਿਆ ਚੁੱਕ ਝਕਾ ਉਹਦਾ ਇਹ ਨੂੰ ਇਹ ਤੇ ਦਲਾਸਾ ਦੇਣਿਆ ਉਹ ਪੁੱਤ ਕੋਈ ਗੱਲ ਇੱਕ ਮਹੀਨਾ ਕੱਢ ਟਾਈਮ ਤੇ ਮੁ ਇਟਲੀ ਗਾੜੀ ਕੱਢ ਦਾਂਗੇ ਤੰਚਨ ਲੈ ਤੋ ਕੋਈ ਗੱਲ ਨਹੀਂ ਇਹਨਾਂ ਨੇ ਹੀ ਪਤਾ ਪੁੱਤ ਨੇ ਡੱਬੇ ਚ ਪੈ ਕੇ ਹੋ ਕੇ ਆ ਜਾਣਾ ਇਹਨਾਂ ਨੇ ਤਾਂ ਸੋਚੀ ਹੀ ਨਹੀਂ ਹੈਗਾ ਆਪਾਂ ਸ਼ਸ਼ਮਪੁਰ ਤੇ ਉਹ ਕੀ ਮੰਗਦੇ ਕੋਈ ਤਾਂ ਨਹੀਂ ਬੜੀ ਕੁਝੀ ਆਡੀ ਲਾਸ਼ ਨੂੰ ਪਰਤੇ ਵੀ ਨਹੀਂ ਆਸ ਆ ਗਈ ਸ਼ਸ਼ਮਗਰ ਇਹ ਹੋਇਆ ਇਹ ਪੇ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਥੱਕੇ ਖਾਣ ਕਿਉਂ ਥੱਕੇ ਇੱਕ ਢਿੱਡ ਪਤਲੀ ਪਾਰ ਬੱਚੇ ਭੇਜੀ ਤੇ ਨਹੀਂ ਤੇ ਕੀ ਲੋੜੇ ਭੇਜੰਦੇ ਅਜੇ ਪੋਪਾ ਕਾ ਕਟ ਕੇ ਪਾਲੇ ਬੱਚੇ but ok, hope okay.